ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਭਰਾਵੋ, ਆਪਾਂ ਤੁਹਾਨੂੰ ਬਾਸਮਤੀ ਦੇ ਬਾਰੇ ਜਿੰਨੀ ਹੋ ਸਕੇ ਉਨੀ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਆਪਾਂ ਹੁਣ ਬਾਸਮਤੀ ਸਾਰੇ ਜਿਹੜੇ ਕਿਸਾਨ ਭਰਾ ਥੋੜ੍ਹੀ ਬਹੁਤੀ ਜ਼ਰੂਰ ਆਪਣੇ ਖੇਤ ਦੇ ਵਿੱਚ ਲਗਾਉਂਦੇ ਆ, ਤੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ ਵੀ ਆਪਾਂ ਬਾਸਮਤੀ ਦੇ ਵਿੱਚ ਆਹ ਜਿਹੜੀਆਂ ਖਾਦਾਂ ਨੇ ਇਹ ਜ਼ਰੂਰ ਸਾਰੇ ਕਿਸਾਨ ਭਰਾਵਾਂ ਨੂੰ ਪਾਉਣੀਆਂ ਚਾਹੀਦੀ ਆ, ਕਿਉਂਕਿ ਜੇ ਆਪਾਂ ਬਾਸਮਤੀ ਤੋਂ ਅਠਾਈ ਅਠਾਈ ਕੁਇੰਟਲ ਤੱਕ ਆਪਾਂ ਝਾੜ ਲੈਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਜਿਹੜੀਆਂ ਖਾਦਾਂ ਜ਼ਰੂਰ ਵਰਤਣੀਆਂ ਚਾਹੀਦੀਆਂ ਨੇ। ਕਿਹੜੀਆਂ ਖਾਦਾਂ ਨੇ, ਕਦੋਂ ਇਹਨਾਂ ਦਾ ਸਮਾਂ ਹੈ, ਕਦੋਂ ਆਪਾਂ ਨੂੰ ਬਾਸਮਤੀ ਦੇ ਵਿੱਚ ਪਾਉਣੀਆਂ ਚਾਹੀਦੀਆਂ ਨੇ ਤੇ ਕੀ ਕੀ ਇਹਨਾਂ ਦੇ ਫਾਇਦੇ ਹੁੰਦੇ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਤੇ ਫਿਰ ਕਿਸਾਨ ਭਰਾਵੋ, ਆਪਾਂ ਵੀਡੀਓ ਬਹੁਤਾ ਸਮਾਂ ਨਾ ਖਰਾਬ ਹੋਏ ਕਰਦੇ ਆ ਸ਼ੁਰੂ ਅੱਗੇ। ਹੁਣ ਕਿਸਾਨ ਭਰਾਵੋ, ਪੰਜਾਬ ਦੇ ਵਿੱਚ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਬਾਸਮਤੀ ਜ਼ਰੂਰ ਲੱਗਦੀ ਹੈ। ਕਈ ਕਿਸਾਨ ਭਰਾ ਥੋੜ੍ਹੀ ਬਹੁਤੀ ਹਰ ਇੱਕ ਜ਼ਿਮੀਂਦਾਰ ਕਿਸਾਨ ਜਿਹੜੀ ਬਾਸਮਤੀ ਦੀ ਖੇਤੀ ਜ਼ਰੂਰ ਕਰਦੇ ਨੇ। ਹੁਣ ਕਿਸਾਨ ਭਰਾਵੋ, ਬਾਸਮਤੀ ਤੋਂ ਜੇ ਆਪਾਂ ਚੰਗਾ ਝਾੜ ਲੈਣਾ ਹੈ, ਚੰਗੀ ਆਪਾਂ ਪੈਦਾਵਾਰ ਬਾਸਮਤੀ ਤੋਂ ਲੈਣੀ ਹੈ ਤੇ ਵਧੀਆ ਆਪਣਾ ਰੇਟ ਲੱਗੇ, ਵਧੀਆ ਕੁਆਲਿਟੀ ਬਣੇ, ਹਰ ਇੱਕ ਜ਼ਿਮੀਂਦਾਰ ਭਰਾ ਚਾਹੁੰਦਾ ਏ। ਤੇ ਪਹਿਲਾ ਨੰਬਰ ਕਿਸਾਨ ਭਰਾਵੋ, ਆਪਾਂ ਤੁਹਾਡੀ ਕੋਈ ਵੀ ਕਿਸਮ ਹੈ ਬਾਸਮਤੀ ਦੀ, ਚਾਹੇ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਕੋਈ ਵੀ ਕਿਸਮ ਹੈ ਬਾਸਮਤੀ ਦੀ, ਪਹਿਲਾਂ ਤਾਂ ਤੁਸੀਂ ਸਿਰਫ ਇੱਕ ਗੱਲ ਦਾ ਧਿਆਨ ਰੱਖਣਾ ਏ, ਝੰਡਾ ਰੋਗ ਦਾ। ਤੁਸੀਂ ਕੋਈ ਵੀ ਤੁਸੀਂ ਪ੍ਰੋਡਕਟ ਵਰਤ ਰਹੇ ਹੋ, ਉਹਨੂੰ ਦੇਖੋ ਵੀ ਕਿਹੜੇ ਸਾਲ ਆਪਾਂ ਨੂੰ ਇਸ ਚੀਜ਼ ਨੇ ਫਾਇਦਾ ਦਿੱਤਾ ਵੀ ਆਪਣੇ ਖੇਤ ਦੇ ਵਿੱਚ ਝੰਡਾ ਰੋਗ ਘੱਟ ਆਇਆ, ਕਿਉਂਕਿ ਜੇ ਝੰਡਾ ਰੋਗ ਘੱਟ ਆਊਗਾ ਤਾਂ ਜਿਹੜਾ ਆਪਣਾ ਝਾੜ ਵੀ ਵਧੀਆ ਆਊਗਾ। ਤੇ ਬਾਕੀ ਬੀਜ 'ਤੇ ਵੀ ਡਿਪੈਂਡ ਹੁੰਦਾ, ਜੇ ਆਪਣਾ ਵਧੀਆ ਕੁਆਲਿਟੀ ਦਾ ਬੀਜ ਹੈ ਤਾਂ ਜਿਹੜਾ ਝੰਡਾ ਰੋਗ ਘੱਟ ਆਊਗਾ ਤੁਹਾਡੇ ਖੇਤ ਦੇ ਵਿੱਚ। ਇਹ ਗੱਲਾਂ ਦਾ ਬਾਸਮਤੀ ਦੇ ਵਿੱਚ ਜ਼ਰੂਰ ਖਿਆਲ ਰੱਖੋ। ਤੇ ਅਗਲੀ ਗੱਲ ਕਿਸਾਨ ਭਰਾਵੋ, ਬਾਸਮਤੀ ਦਾ ਕੱਦ, ਕੱਦ ਕਨੀ ਜ਼ਰੂਰ, ਕਿਉਂਕਿ ਜੇ ਬਾਸਮਤੀ ਆਪਣੀ ਜ਼ਿਆਦਾ ਕੱਦ ਕਰ ਗਈ ਤਾਂ ਉਸ ਨੇ ਝਾੜ ਨਹੀਂ ਦੇਣਾ। ਇਸ ਕਰਕੇ ਆਪਾਂ ਨੂੰ ਮੀਡੀਅਮ ਕੱਦ ਕੱਦ ਚਾਹੀਦਾ, ਉਹਦੀ ਲੰਬਾਈ ਬਹੁਤੀ ਨਾ ਜਾਵੇ, ਉਸ ਹਿਸਾਬ ਦੇ ਨਾਲ ਆਪਾਂ ਉਹਦੀ ਗੌਰ ਰੱਖਣੀ ਹੈ, ਕਿਉਂਕਿ ਮੇਨ ਜਿਹੜਾ ਬਾਸਮਤੀ ਦਾ ਕੱਦ ਹੈ ਉਹ ਯੂਰੀਆ ਵੱਧ ਪਾਉਣ ਦੇ ਨਾਲ ਵੱਧਦਾ ਏ। ਜੇ ਆਪਾਂ ਯੂਰੀਆ ਦਾਰ ਦਾਰ ਪਾਈ ਜਾਵਾਂਗੇ ਤਾਂ ਜਿਹੜਾ ਬਾਸਮਤੀ ਦਾ ਕੱਦ ਵੀ ਫਿਰ ਵਧੀ ਜਾਂਦਾ, ਜਿਹਦੇ ਨਾਲ ਫਿਰ ਆਪਣਾ ਝਾੜ ਨਹੀਂ ਵਧਣਾ। ਕਿਸਾਨ ਭਰਾਵੋ, ਆਪਾਂ ਬੂਝਾ ਜ਼ਰੂਰ ਮਰਾ ਲੂਗੇ ਪਰ ਝਾੜ ਆਪਣਾ ਜ਼ਰੂਰ ਘਟੂਗਾ। ਤੁਸੀਂ ਵਰਤ ਕੇ ਦੇਖ ਲਿਓ ਇਹ ਤਰੀਕੇ।
ਤੇ ਕਿਸਾਨ ਭਰਾਵੋ, ਹੁਣ ਤੁਸੀਂ ਕਰਨਾ ਕੀ ਹੈ, ਤੁਸੀਂ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਬਾਸਮਤੀ ਆਪਣੇ ਖੇਤ ਦੇ ਵਿੱਚ ਲਾਈ ਹੈ, ਉਹਦੇ ਵਿੱਚ ਕਿਸਾਨ ਭਰਾਵੋ ਪਹਿਲਾ ਨੰਬਰ ਯੂਰੀਆ ਤੁਸੀਂ ਲਿਮਟ ਦੇ ਅਨੁਸਾਰ ਪਾਉਣੀ ਹੈ। ਜਿੰਨੀ ਤੁਹਾਡੀ ਜ਼ਮੀਨ ਦੇ ਵਿੱਚ ਤੁਹਾਨੂੰ ਲੱਗ ਰਿਹਾ ਵੀ ਬਾਸਮਤੀ ਨੂੰ ਲੋੜ ਹੈ, ਉਨੀ ਯੂਰੀਆ, ਉਹ ਤੋਂ ਵੱਧ ਯੂਰੀਆ ਨਾ ਪਾਓ, ਪਹਿਲਾ ਨੰਬਰ। ਦੂਜਾ ਨੰਬਰ ਕਿਸਾਨ ਭਰਾਵੋ, ਤੁਸੀਂ ਪਹਿਲੇ ਯੂਰੀਏ ਦੇ ਨਾਲ ਤੁਸੀਂ ਜਿੰਕ ਜ਼ਰੂਰ ਪਾਉਣੀ ਹੈ। ਤੇਤੀ ਪਰਸੈਂਟ ਵਾਲੀ ਲੈ ਸਕਦੇ ਹੋ ਜਾਂ ਫਿਰ ਯਾਰਾ ਦੀ ਵੀ ਲੈ ਸਕਦੇ ਹੋ। ਕੋਈ ਵੀ ਤੁਸੀਂ ਜਿੰਕ ਤੇਤੀ ਪਰਸੈਂਟ ਵਾਲੀ ਕਿਸੇ ਵੀ ਕੰਪਨੀ ਦੀ ਤੁਸੀਂ ਪੰਜ ਤੋਂ ਛੇ ਕਿਲੋ ਇੱਕ ਏਕੜ ਦੇ ਵਿੱਚ ਵਰਤਣੀ ਹੈ, ਕਿਉਂਕਿ ਜਿੰਕ ਝੋਨੇ ਦੇ ਵਿੱਚ ਜਿੰਕ ਦੀ ਸਭ ਤੋਂ ਵੱਡੀ ਜਿਹੜੀ ਘਾਟ ਆਉਂਦੀ ਹੈ ਸਾਰੇ ਝੋਨਿਆਂ ਦੇ ਵਿੱਚ, ਬਾਸਮਤੀ ਦੇ ਵਿੱਚ ਵੀ, ਇਸ ਕਰਕੇ ਜਿੰਕ ਜ਼ਰੂਰ ਪਾਓ। ਅਤੇ ਅਗਲਾ ਨੰਬਰ ਕਿਸਾਨ ਭਰਾਵੋ, ਤੁਸੀਂ ਦੂਜੇ ਯੂਰੀਏ ਦੇ ਨਾਲ ਤੁਸੀਂ ਕਿਸਾਨ ਭਰਾਵੋ ਪੋਟਾਸ਼ ਜ਼ਰੂਰ ਪਾਉਣੀ ਹੈ। ਪੋਟਾਸ਼ ਪਾਉਣੀ ਕਿਹੜੀ ਹੈ? ਤੁਸੀਂ ਐਮ ਓ ਪੀ ਸੱਠ ਪਰਸੈਂਟ ਵਾਲੀ ਜਿਹੜੀ ਪੋਟਾਸ਼ ਲੈਣੀ ਹੈ, ਪੱਚੀ ਕਿਲੋ ਤੁਸੀਂ ਇੱਕ ਕਿੱਲੇ ਦੇ ਵਿੱਚ ਜਿਹੜੀ ਇਸ ਦੀ ਡੋਜ਼ ਪਾਉਣੀ ਹੈ। ਦੂਜੇ ਯੂਰੀਏ ਦੇ ਨਾਲ ਤੁਸੀਂ ਵੀਹ ਦਿਨ 'ਤੇ ਜਾ ਕੇ ਪਾ ਸਕਦੇ ਹੋ, ਕਿਉਂਕਿ ਕਿਸਾਨ ਭਰਾਵੋ ਬਾਸਮਤੀ ਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਜਿਹੜਾ ਉਹ ਪੋਟਾਸ਼ ਦਾ ਏ। ਪੋਟਾਸ਼ ਜੇ ਆਪਾਂ ਪਾਵਾਂਗੇ ਤਾਂ ਇਹਦੇ ਨਾਲ ਆਪਣਾ ਨਿਖਾਰ ਵਧੂਗਾ ਅਤੇ ਆਪਣਾ ਰੇਟ ਵੱਧ ਲੱਗੂਗਾ। ਅਤੇ ਬਾਕੀ ਹੋਰ ਯੂਰੀਏ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਇੱਕ ਜਾਂ ਬਹੁਤਾ ਯੂਰੀਆ ਬਾਸਮਤੀ ਦੇ ਵਿੱਚ ਨਾ ਪਾਇਆ ਜਾਵੇ। ਜੇ ਤੁਹਾਨੂੰ ਲੱਗ ਰਿਹਾ ਤੁਸੀਂ ਵਧੀਆ ਝਾੜ ਲੈਣਾ ਚਾਹੁੰਦੇ ਹੋ ਤਾਂ ਨਸਾਰੇ ਤੋਂ ਪਹਿਲਾਂ ਕਿਸਾਨ ਭਰਾਵੋ, ਜਦੋਂ ਗੋਹ ਬਣਨੀ ਸ਼ੁਰੂ ਹੋ ਜਾਂਦੀ ਹੈ ਬਾਸਮਤੀ ਦੇ ਵਿੱਚ, ਤੇਰਾਂ ਜ਼ੀਰੋ ਪੰਤਾਲੀ ਤੁਸੀਂ ਦੋ ਕਿੱਲੋ ਲੈ ਲੈਣਾ ਏ ਅਤੇ ਨਾਲ ਤੁਸੀਂ ਬੋਰਨ ਲੈਣਾ ਏ। ਇਹ ਦੋਵਾਂ ਦੀ ਤੁਸੀਂ ਜਿਹੜੀ ਸਪਰੇਅ ਹੈ ਜ਼ਰੂਰ ਰਿਪੀਟ ਕਰੋ, ਕਿਉਂਕਿ ਗੋਹ ਜਦੋਂ ਗੋਹ ਬਣਨੀ ਸ਼ੁਰੂ ਹੋਣੀ ਆ ਉਦੋਂ ਜੇ ਆਪਾਂ ਇਹ ਵਾਲੀ ਸਪਰੇਅ ਕਰਾਂਗੇ ਤਾਂ ਜਿਹੜਾ ਆਪਣਾ ਝਾੜ ਦੇ ਵਿੱਚ ਬਹੁਤ ਵਾਧਾ ਹੋਊਗਾ, ਫੋਕ ਘੱਟ ਬਣੂਗੀ। ਮੇਨ ਗੱਲ ਹੁੰਦੀ ਹੈ ਕਿਸਾਨ ਭਰਾਵੋ ਫੋਕ ਦੀ। ਹੁਣ ਸਾਰੇ ਜ਼ਿਮੀਂਦਾਰ ਭਰਾਵਾਂ ਨੇ ਫੋਕ ਦੇਖਿਆ, ਜੇ ਆਪਣੀ ਟਰਾਲੀ ਫੋਕ ਦੀ ਉਹ ਭਰ ਗਈ, ਜੇ ਉਹ ਦਾਣੇ ਦਾ ਵਜ਼ਨ ਹੁੰਦਾ ਤਾਂ ਤੁਸੀਂ ਸੋਚ ਸਕਦੇ ਹੋ ਵੀ ਆਪਣਾ ਝਾੜ ਕਿੰਨਾ ਵਧਣਾ ਸੀ। ਇਸ ਕਰਕੇ ਜਿਹੜੀ ਇਹ ਤਰੀਕਾ ਮੈਂ ਤੁਹਾਨੂੰ ਦੱਸਿਆ, ਜਿੰਕ ਹੋ ਗਿਆ, ਪੋਟਾਸ਼ ਹੋ ਗਿਆ, ਤੇਰਾਂ ਜ਼ੀਰੋ ਪੰਤਾਲੀ ਹੈ, ਬੋਰਨ ਹੋ ਗਿਆ, ਇਹ ਚੀਜ਼ਾਂ ਆਪਾਂ ਵਰਤਾਂਗੇ ਤਾਂ ਜਿਹੜਾ ਕਿਸਾਨ ਭਰਾਵੋ ਤੁਹਾਡਾ ਝਾੜ ਹੈ ਬਾਸਮਤੀ ਦਾ ਟੋਪ ਦਾ ਰਹੂਗਾ, ਇਹ ਮੇਰੀ ਗਾਰੰਟੀ ਹੈ। ਅਤੇ ਇਸੇ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ। ਜਦੋਂ ਗੋਹ ਬਣਨੀ ਬਾਸਮਤੀ ਦੇ ਵਿੱਚ ਸ਼ੁਰੂ ਹੋ ਗਈ ਤਾਂ ਇੱਕ ਸਪਰੇਅ ਜ਼ਰੂਰ ਤੁਸੀਂ ਕਰਨੀ ਹੈ ਅਤੇ ਵਧੀਆ ਕੁਆਲਿਟੀ ਦਾ ਕਿਸਾਨ ਭਰਾਵੋ ਤੁਸੀਂ ਫੰਗੀਸਾਈਡ ਦੀ ਸਪਰੇਅ ਕਰਨੀ ਹੈ। ਅਤੇ ਬਾਕੀ ਹੋਰ ਆਪਾਂ ਨੂੰ ਵਾਧੂ ਐਵੇਂ ਖਰਚਾ ਕਰਨ ਦੀ, ਆਪਾਂ ਨੂੰ ਪੈਕਟ ਬਾਸਮਤੀ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ। ਸਿਰਫ ਆਹ ਜਿਹੜਾ ਫਾਰਮੂਲਾ ਬਾਸ ਬਾਸਮਤੀ ਦੇ ਵਿੱਚ ਰਿਪੀਟ ਕਰ ਲਓ, ਤੁਹਾਡਾ ਜਿਹੜਾ ਝਾੜ ਵੀ ਵਧੂਗਾ ਅਤੇ ਤੁਹਾਡਾ ਜਿਹੜਾ ਰੇਟ ਹੈ ਬਾਸਮਤੀ ਦਾ, ਢੇਰੀ ਦਾ ਨਿਖਾਰ ਇੰਨਾ ਜ਼ਿਆਦਾ ਹੋਊਗਾ, ਤੁਹਾਡਾ ਰੇਟ ਵੀ ਹੋਰ ਨਾਲੋਂ ਵੱਧ ਲੱਗੂਗਾ। ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।